ਸੁਹਾਗ।
ਥਿਰ ਸੰਤਨ ਸੁਹਾਗ।
ਮਰੈ ਨਾ ਜਾਵਈ।
ਮਰੈ ਨਾ ਜਾਵਈ।
ਜਾ ਕੀ ਗ੍ਰਹਿ ਹਰ ਨਾਹੁ।
ਜਾ ਕੀ ਗ੍ਰਹਿ ਹਰ ਨਾਹੁ।
ਸੋ ਸਦ ਹੀ ਰਾਵਈ।
ਸੋ ਸਦ ਹੀ ਰਾਵਈ।
ਅਬਿਨਾਸੀ ਅਵਗਤ ਸੋ ਪ੍ਰਭ।
ਅਬਿਨਾਸੀ ਅਵਗਤ ਸੋ ਪ੍ਰਭ।
ਸਦਾ ਨਵਤਨ ਨਿਰਮਲਾ।
ਸਦਾ ਨਵਤਨ ਨਿਰਮਲਾ।
ਨਹਿ ਦੂਰ ਸਦਾ ਹਦੂਰ ਠਾਕੁਰ।
ਨਹਿ ਦੂਰ ਸਦਾ ਹਦੂਰ ਠਾਕੁਰ।
ਦਹਿ ਦਿਸ ਪੂਰਨ ਸਦ ਸਦਾ।
ਦਹਿ ਦਿਸ ਪੂਰਨ ਸਦ ਸਦਾ।
ਪ੍ਰਾਨ ਪਤ ਗਤ ਮਤ ਜਾ ਤੇ।
ਪ੍ਰਾਨ ਪਤ ਗਤ ਮਤ ਜਾ ਤੇ।
ਪ੍ਰਹਿ ਪ੍ਰੀਤ ਪ੍ਰੀਤਮ ਭਾਵਈ।
ਪ੍ਰਹਿ ਪ੍ਰੀਤ ਪ੍ਰੀਤਮ ਭਾਵਈ।
ਨਾਨਕ ਬਖਾਣੈ ਗੁਰ ਬਚਨ ਜਾਣੈ।
ਨਾਨਕ ਬਖਾਣੈ ਗੁਰ ਬਚਨ ਜਾਣੈ।
ਥਿਰ ਸੰਤਨ ਸੁਹਾਗ ਮਰੈ ਨਾ ਜਾਵਈ।
ਥਿਰ ਸੰਤਨ ਸੁਹਾਗ ਮਰੈ ਨਾ ਜਾਵਈ।
ਜਾ ਕੋ ਰਾਮ ਭਤਾਰ।
ਜਾ ਕੋ ਰਾਮ ਭਤਾਰ।
ਤਾ ਕੈ ਆਨੰਦ ਘਣਾ।
ਤਾ ਕੈ ਆਨੰਦ ਘਣਾ।
ਸੁਖਵੰਤੀ ਸਾ ਨਾਰ।
ਸੁਖਵੰਤੀ ਸਾ ਨਾਰ।
ਸੋਭਾ ਪੂਰਬਣਾ।
ਸੋਭਾ ਪੂਰਬਣਾ।
ਮਾਣ ਮਹਤ ਕਲਿਆਣ ਹਰ ਜਸ। ਇੱਕ ਸੰਸਾਰੀ ਇੱਕ ਭੰਡਾਰੀ।
ਇੱਕ ਸੰਸਾਰੀ ਇੱਕ ਭੰਡਾਰੀ।
ਇੱਕ ਲਾਏ ਦੀਬਾਣ।
ਇੱਕ ਲਾਏ ਦੀਬਾਣ।
ਜਿਵ ਤਿਸ ਭਾਵੈ ਤਿਵੈ ਚਲਾਵੈ।
ਜਿਵ ਤਿਸ ਭਾਵੈ ਤਿਵੈ ਚਲਾਵੈ।
ਜਿਵ ਹੋਵੈ ਫੁਰਮਾਨ।
ਜਿਵ ਹੋਵੈ ਫੁਰਮਾਨ।
ਉਹ ਵੇਖੈ ਓਨਾ ਨਦਰ ਨ ਆਵੈ।